ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NDTV Punjab 1 ਤੇ 2 ਵਜੇ ਤੱਕ ਦੀਆਂ ਮੁੱਖ ਖਬਰਾਂ। ਪੰਜਾਬ ਸਰਕਾਰ ਨੇ ਮਾਲ ਦਫ਼ਤਰਾਂ ਵਿੱਚ ਪਾਰਦਰਸ਼ਤਾ ਲਈ ਸੀਸੀਟੀਵੀ ਕੈਮਰੇ ਲਾਉਣ ਦਾ ਫੈਸਲਾ। ਅਮਰੀਕਾ ਵਿੱਚ ਸੀ ਸੈਕਸ਼ਨ ਕਰਾਉਣ ਲਈ ਕਾਲੇ ਭਾਰਤੀਆਂ ਲਈ ਰਾਹਤ, ਟਰੰਪ ਦੇ ਹੁਕਮਾਂ 'ਤੇ ਰੋਕ। SHO ਨਾਲ ਗੱਲ ਕਰਾਉਣ ਦੇ ਬਾਵਜੂਦ ਆਪ ਵਿਧਾਇਕ ਦੇ ਪੁੱਤਰ ਦਾ ਬੁਲਟ ਜ਼ਬਤ, 30,000 ਜੁਰਮਾਨਾ। ਗਣਤੰਤਰ ਦਿਵਸ, ਮੁੱਖ ਮੰਤਰੀ ਦੇ ਹੁਕਮਾਂ ਬਾਰੇ ਕਈ ਭੰਬਲ ਭੂਸੇ ਬਣੇ ਰਹੇ, ਦੇਰ ਸ਼ਾਮ ਪਟਿਆਲਾ ਹੋਇਆ ਫਾਈਨਲ। ਉੱਤਰ ਪ੍ਰਦੇਸ਼ ਲਖਨਊ 'ਚ ਸੜਕ ਹਾਦਸੇ 'ਚ ਚਾਰ ਦੀ ਮੌਤ, ਕਈ ਜ਼ਖਮੀ। ਵਾਧੇ ਨਾਲ ਖੁੱਲ੍ਹਿਆ ਭਾਰਤੀ ਸ਼ੇਅਰ ਬਾਜ਼ਾਰ। ਮੋਦੀ-ਕੇਜਰੀਵਾਲ ਇੱਕੋ ਸਿੱਕੇ ਦੇ ਦੋ ਪਹਿਲੂ: ਓਵੈਸੀ। ਬ੍ਰਿਟਿਸ਼ ਸੰਸਦ ਮੈਂਬਰਾਂ ਨੇ ਐਮਰਜੈਂਸੀ ਫਿਲਮ ਦੇ ਲੱਗਣ ਵਿੱਚ ਰੁਕਾਵਟ ਪਾਉਣ ਦੀ ਨਿੰਦਾ ਕੀਤੀ। ਸ਼੍ਰੋਮਣੀ ਕਮੇਟੀ ਚੋਣਾਂ 'ਚ ਗੈਰ ਸਿੱਖਾਂ ਦੀਆਂ ਵੋਟਾਂ ਰੱਦ ਕਰਨ ਦੀ ਮੰਗ। ਅੰਮ੍ਰਿਤਪਾਲ ਨੇ ਸੰਸਦ ਇਜਲਾਸ ਅਤੇ ਗਣਤੰਤਰ ਦਿਵਸ ਸਮਾਰੋਹ 'ਚ ਸ਼ਾਮਲ ਹੋਣ ਦੀ ਇਜਾਜ਼ਤ ਮੰਗੀ। ਵਿਕਸਿਤ ਭਾਰਤ ਦੇ ਸੁਪਨੇ ਨੂੰ ਪੂਰਾ ਕਰਨ ਲਈ ਇਕਜੁੱਟ ਹੋਣ ਲੋਕ: ਮੋਦੀ। ਗਣਤੰਤਰ ਦਿਵਸ ਪਰੇਡ 'ਚ ਪਹਿਲੀ ਵਾਰ ਨਜ਼ਰ ਆਉਣਗੇ ਪ੍ਰਲਯ ਮਿਜ਼ਾਈਲ। ਸਮੁੱਚਾ ਵਿਕਾਸ ਭਾਰਤ ਦੇ ਆਰਥਿਕ ਖਾਕੇ ਦਾ ਪ੍ਰਮੁੱਖ ਥੰਮ੍ਹ: ਜੈਸ਼ੰਕਰ ਨੇ ਬੰਗਲਾਦੇਸ਼ ਦੇ ਹਾਲਾਤ ਬਾਰੇ ਰੂਬੀਓ ਅਤੇ ਵਾਲਟਸ।